ਕ੍ਰਿਸ਼ਨ ਉਹ ਪੱਪੀ ਵੀਰੇ ਨੂੰ ਮਿਲੇ ਫੁੱਲਾਂ ਵਾਲੇ ਨੂੰ, ਕ੍ਰਿਸ਼ਨ ਵਿਦੇਸ਼ਾਂ ਜਿੱਥੇ ਵੀ ਵਾਸ ਹੁੰਦਾ ਹੈ।
ਕ੍ਰਿਸ਼ਨ ਵਿਦੇਸ਼ਾਂ ਦੀ ਕਿਰਪਾ ਕਰਕੇ ਆ ਜਾਣ। ਉਧਰ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ, ਆਓ ਸਾਹਮਣੇ ਕਹਿੰਦੇ ਹੰਡਿਆਏ ਵਾਲਾ ਕਹਿੰਦੇ ਮੁੰਡਾ ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਨੌਜਵਾਨ ਰੇਡਰ ਦੇ ਵਾਸਤੇ ਇਸ ਵੇਲੇ ਸ਼ੇਰੋਂ ਪਿੰਡ ਦੀ ਟੀਮ ਲਈ ਜੁੜ ਆਇਆ ਹੈ। ਸ਼ੇਰੋਂ ਤੇ ਹੰਡਿਆਇਆ ਇਹ ਫਾਈਨਲ ਮੈਚ ਕਹਿੰਦੇ ਮੈਦਾਨ ਦੇ ਵਿੱਚ ਬੜਾ ਤਗੜਾ ਖੇਡਿਆ ਜਾ ਰਿਹਾ ਹੈ। ਕਬੱਡੀ ਓਪਨ ਦੇ ਫਾਈਨਲ ਮੈਚ ਦੀਆਂ ਟੀਮਾਂ ਨੂੰ ਬੇਨਤੀ ਆ, ਉਹਨਾਂ ਦੇ ਖਿਡਾਰੀ ਵੀ, ਕੋਚ ਸਾਹਿਬ, ਕਿਰਪਾ ਕਰਕੇ ਫਾਈਨਲ ਮੈਚ ਜਲਦੀ ਨਾਲ ਆਹ ਮੈਚ ਦੇ ਖਤਮ ਹੁੰਦੇ ਹੁੰਦੇ ਮੈਦਾਨ ਦੇ ਵਿੱਚ ਆ ਜਾਣ। ਆਹ ਹੰਡਿਆਏ ਵਾਲਾ ਗੱਭਰੂ ਕਬੱਡੀ ਪਾ ਰਿਹਾ ਹੈ ਖੇਡ ਦੇ ਮੈਦਾਨ ਦੇ ਵਿੱਚ, ਜਿਹੜਾ ਨੌਜਵਾਨ ਖਿਡਾਰੀ ਇਸ ਵੇਲੇ, ਪਰ ਪੁਆਇੰਟ ਦੇ ਗੱਭਰੂ ਆਪਣੀ ਟੀਮ ਲਈ ਜੋੜਦਾ ਹੈ। ਹਰਜਿੰਦਰ ਸਿੰਘ ਜੀ ਲੋਟੇ ਸਾਡੇ ਬਹੁਤ ਪਿਆਰੇ ਵੀਰ ਨੇ, ਇਹ ਬੋਲਾਂ ਦੇ ਲਈ ਕਹਿੰਦੇ ਵੱਡਾ ਸਤਿਕਾਰ 1000 ਰੁਪਈਆ ਜਿਹੜਾ ਪੁੱਜਦਾ ਕਰ ਰਹੇ ਨੇ, ਬਹੁਤ ਬਹੁਤ thank you. ਸਾਹਮਣੇ ਕਹਿੰਦੇ ਸ਼ੇਰੋਂ ਪਿੰਡ ਵਾਲਾ, ਜਿਹੜੇ ਪਿੰਡ ਦੇ ਪੱਕੇ ਵਰਗੇ, ਜਿਹੜੇ ਪਿੰਡ ਦੇ ਘਾਗੇ ਵਰਗੇ, ਜਿਹੜੇ ਪਿੰਡ ਦੇ ਕਹਿੰਦੇ ਦੁਨੀਆ ਦੇ ਸਟਾਰ ਕਹਿੰਦੇ ਖਿਡਾਰੀ ਪੈਦਾ ਕੀਤੇ ਆ। ਬਿਲਕੁਲ ਕਹਿੰਦੇ ਸੰਗਰੂਰ ਦੇ ਏਰੀਏ ਦਾ ਮੇਰੇ ਵੀਰੋ ਪਿੰਡ ਹੈ, ਪਰ ਸਾਹਮਣੇ ਹੰਡਿਆਏ ਵਾਲਾ, ਆਹ ਹੰਡਿਆਏ ਵਾਲਾ, ਆਹ ਹੰਡਿਆਏ ਵਾਲਾ ਕਹਿੰਦੇ ਮੁੰਡਾ ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਕਹਿੰਦੇ ਸ਼ੇਰੋਂ ਪਿੰਡ ਦੀ ਟੀਮ ਦੇ ਲਈ ਇੱਕ ਪੁਆਇੰਟ ਦਾ ਵਾਧਾ ਹੁੰਦਾ ਹੈ। ਉਧਰ ਸਾਡੇ ਵੀਰ ਵਿੱਕੀ ਨੰਗਲ ਜੀ, ਖੂਨਦਾਨ ਕਲੱਬ ਸ਼ੇਰਪੁਰ ਵਾਲੇ, ਉਹ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਆਏ ਹੋਏ ਆ। ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ ਤੇ thank you ਕਰ ਰਹੇ ਹਾਂ। ਸਾਡੇ ਬੜੇ ਪਿਆਰੇ ਵੀਰ ਨੇ ਵਿੱਕੀ ਨੰਗਲ ਜੀ, ਬਹੁਤ ਵਧੀਆ ਜਿਹੜਾ ਉਪਰਾਲਾ ਕਰ ਰਹੇ ਹਰ ਸਾਲ। ਪਰ ਇੱਧਰ ਕਹਿੰਦੇ ਨੌਜਵਾਨ ਹੰਡਿਆਏ ਵਾਲਾ, ਆਓ ਕਹਿੰਦੇ ਬਰਨਾਲੇ ਵਾਲਾ, ਆਓ ਸਾਹਮਣੇ ਕਹਿੰਦੇ ਇਸ ਵੇਲੇ ਖੁੱਚ ਪੱਟੀ ਹੋਈ ਹੈ ਤੇ ਪੁਆਇੰਟ ਜਿਹੜਾ ਨੌਜਵਾਨ ਜਾਫੀ। ਬਾਈ ਜੀ, ਜਿਹੜਾ ਵੀਰ ਪੁਆਇੰਟ ਲਿਖ ਰਿਹਾ ਹੈ, ਕਾਲੇ ਬਾਈ, ਆਹ ਮੈਚ ਦੇ ਬੈਸਟ ਰੇਡਰ ਦੇ ਜਾਫੀ ਦੇ ਲਈ ਜਿਹੜੇ ਕੱਪ ਦਿੱਤੇ ਜਾਣੇ ਆ, ਇਹ ਵੀ ਜ਼ਰੂਰ ਤੁਸੀਂ ਕਲੀਅਰ ਕਰ ਦਿਓ। ਬੈਸਟ ਰੇਡਰ ਦੇ ਜਾਫੀ ਦੇ ਲਈ ਜਿਹੜੇ ਮੇਰੇ ਵੀਰੋ ਕੱਪ ਦਿੱਤੇ ਜਾਣੇ ਆ।
ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਇੱਕ ਪਾਸੇ ਹੰਡਿਆਇਆ, ਇੱਕ ਪਾਸੇ ਸ਼ੇਰੋਂ ਦੀ ਟੀਮ ਖੇਡ ਰਹੀ ਹੈ। ਫਾਈਨਲ ਮੈਚ ਹੋਣਾ, ਮੈਚ ਤੋਂ ਬਾਅਦ ਉਹ ਵੀ ਟੀਮਾਂ ਪੁੱਜ ਜਾਣ। ਆਉਣ ਵਾਲੀ 15 ਜਨਵਰੀ 2025 ਨੂੰ ਪਹਿਲਾ ਗੋਲਡ ਕਬੱਡੀ ਕੱਪ ਪਿੰਡ ਘੁੰਗਰਾਲੀ ਸਿੱਖਾਂ ਸਮਰਾਲੇ ਦੇ ਲਾਗੇ ਜ਼ਿਲ੍ਹੇ ਲੁਧਿਆਣੇ ਵਿੱਚ ਖੇਡਿਆ ਜਾਵੇਗਾ। ਉਸ ਕਬੱਡੀ ਕੱਪ ਦਾ ਪਹਿਲਾ ਪ੍ਰਾਈਜ਼ 1 ਲੱਖ, ਦੂਜਾ 75,000, ਬੈਸਟਾਂ ਨੂੰ 51 51,000 ਦਿੱਤਾ ਜਾਵੇਗਾ। ਰਾਜੂ ਉਟਾਣਾ, ਲੱਖੀ ਸੈਕਟਰੀ, ਗੁਰਪਾਲ ਆਸਟ੍ਰੇਲੀਆ, ਕਮਲ ਆਸਟ੍ਰੇਲੀਆ, ਨਵੀ ਆਸਟ੍ਰੇਲੀਆ, ਸ਼ੀਰਾ ਅਮਰੀਕਾ, ਲਾਲਾ ਅਮਰੀਕਾ, ਗੁਰਦੀਪ ਗਿੱਲ, ਗੁਣਤਾਸ ਅਮਰੀਕਾ, ਸਿਕੰਦਰ ਕੈਨੇਡਾ, ਭੂਪ ਕੈਨੇਡਾ, ਗੁਰਪ੍ਰੀਤ ਕੈਨੇਡਾ, ਸੁੱਖੀ ਕਬੱਡੀ ਖਿਡਾਰੀ ਕੈਨੇਡਾ, ਅਮਰਿੰਦਰ ਕੈਨੇਡਾ, ਗੁਰਜੰਟ ਕੈਨੇਡਾ ਵੱਲੋਂ ਜਿਹੜੇ ਸੱਦੇ ਪੱਤਰ ਹੈ, 15 ਜਨਵਰੀ ਘੁੰਗਰਾਲੀ ਸਿੱਖਾਂ ਦੇ ਕਬੱਡੀ ਕੱਪ ਦੀ ਹੋਵੇਗੀ।
ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਹੈ ਇਸ ਵੇਲੇ ਸ਼ੇਰੋਂ ਪਿੰਡ ਵਾਲੇ ਦੀ। ਬਾਈ ਗਗਨ ਜੀ, ਗਗਨ ਬਾਈ ਜੀ, ਗੋਬਿੰਦ ਕਾਰ ਬਾਜ਼ਾਰ ਵਾਲੇ ਗਗਨ ਬਾਈ ਜੀ, ਆਹ ਤੁਹਾਡੇ ਕੋਲੇ ਸਾਡੇ ਗੁਰੂ ਕਿਰਪਾ ਸਟੀਲ ਵਰਕਸ ਵਾਲੇ, ਸਾਡੇ ਮਲੇਰਕੋਟਲੇ ਵਾਲੇ ਹਰਜਿੰਦਰ ਲੋਟੇ ਹੁਣੀ ਆ ਰਹੇ ਨੇ। ਕਹਿੰਦੇ ਮੇਲਾ ਬੜਾ ਵਧੀਆ ਲੱਗਿਆ, ਪਰ ਮੇਰਾ ਜੀ ਕਰਦਾ ਵੀ ਮੈਂ ਸਪੋਰਟਸ ਕਲੱਬ ਨੂੰ ਕੁਝ ਸਹਿਯੋਗ ਕਰਾਂ। ਇਹਨਾਂ ਨੂੰ ਜ਼ਰੂਰ ਆ ਕੇ ਮਿਲਿਓ ਜੀ। ਬਾਈ ਗਗਨ ਜੀ, ਆਹ ਲੋਟੇ ਸਾਹਿਬ ਖੜੇ, ਜ਼ਰੂਰ ਮਿਲਿਓ ਜੀ ਆ ਕੇ। 1100 ਰੁਪਈਆ ਸਪੋਰਟਸ ਕਲੱਬ ਦੇ ਲਈ। ਕਹਿੰਦਾ ਮੈਂ ਪਹਿਲੀ ਵਾਰ ਮੇਲਾ ਦੇਖਣ ਆਇਆ, ਪਰ ਮੇਲੇ ਦਾ ਸਵਾਦ ਆ ਗਿਆ। ਖੁਸ਼ ਹੋ ਕੇ 1100 ਰੁਪਈਆ ਜਿਹੜਾ ਸਪੋਰਟਸ ਕਲੱਬ ਦੇ ਲਈ ਪੁੱਜਦਾ ਕਰ ਰਹੇ ਨੇ। ਬਹੁਤ ਬਹੁਤ thank you. ਪਰ ਉਧਰ ਕਹਿੰਦੇ ਸ਼ੇਰੋਂ ਪਿੰਡ ਵਾਲਾ, ਆਓ ਸ਼ੇਰੋਂ ਵਾਲਾ ਕਹਿੰਦੇ ਮੈਦਾਨ ਦੇ ਵਿੱਚ ਲਾ
ਲਓ ਸ਼ੇਰੋਂ ਵਾਲਾ ਜੱਫਾ ਲਾ ਗਿਆ ਉਧਰ ਵਿਦੇਸ਼ੀ ਕੱਪੜੇ ਵਾਲੇ ਕਹਿੰਦੇ ਸ਼ੋਰੂਮ ਵਾਲੇ ਵੀ ਜਿਹੜੀ ਟੀਮ ਆ ਮੈਚ ਤੋਂ ਜਿੱਤੂ 500 ਦਿੱਤਾ ਜਾਣਾ ਹੈ, 500 ਦੇ ਮਾਣ ਹੋਣਗੇ। ਸ਼ੇਰੋਂ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ, ਜ਼ਿਲ੍ਹੇ ਸੰਗਰੂਰ ਦਾ ਕਹਿੰਦੇ ਸ਼ੇਰੋਂ ਪਿੰਡ ਹੈ, ਦੂਜੇ ਪਾਸੇ ਕਹਿੰਦੇ ਹੰਡਿਆਇਆ ਪਿੰਡ ਹੈ। ਜਦੋਂ ਬਰਨਾਲੇ ਤੋਂ ਬਠਿੰਡੇ ਨੂੰ ਜਾਈਏ, ਰਸਤੇ 'ਚ ਹੰਡਿਆਇਆ ਪਿੰਡ ਆਉਂਦਾ ਮੁੰਡਿਆਂ ਦਾ। ਪਰ ਸਾਹਮਣੇ ਨੰਬਰ ਦੇਖੋ ਧਾਵੀ ਦੇ ਹਿੱਸੇ ਹੈ।
ਮੈਚ ਸਮਾਪਤ।